ਹਾਂਜੀ ਸਰ ਇਹ ਜਿਹੜੇ ਅੱਜ ਦੋਸ਼ੀ ਫੜੇ ਨੇ ਇਹ ਕਿੱਥੋਂ ਕਿੱਥੋਂ ਦੇ ਨੇ ਤੇ ਇਹ ਕਿੰਨਾ ਕਿੰਨਾ ਕੋ ਜਿਹੜਾ ਚਿੱਟਾ ਫੜਿਆ ਗਿਆ ਇਹ ਕੱਲ ਏਸੀ ਸਮਨ ਸਿੰਘ ਥਾਣਾ ਕਮਾਨ ਵੱਲੋਂ ਇੰਦਰਾਨੀ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਪਕਤੂਪੁਰ ਤੇ ਗਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਕਮਾਨ ਪਾਸੋਂ 35 ਗ੍ਰਾਮ ਹੀਰਾਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ 36800 ਰੁਪਿਆ ਡਰੱਗ ਮਨੀ ਬਰਾਮਦ ਹੋਈਆ ਨਾਲ ਤਿਆਫੀਆ ਦਰਜ ਕੀਤੀ ਗਈ ਆ ਅੱਜ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾ ਰਿਹਾ ਇਹਨਾਂ ਦਾ ਰਿਮਾਂਡ ਹਾਰ ਕਰ ਕਾਂਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਇਹਨਾਂ ਦੀ ਪੋਸਟਿਸ ਤੇ ਇਹ ਸਭ ਜਿਹੜੇ ਨਾਮਜ਼ਦ ਕੀਤਾ ਜਾਵੇਗਾ ਜਿਹੜੇ ਦੋਵੇਂ ਦੋਸ਼ੀ ਫੜੇ ਇਹਨਾਂ ਦੇ ਬੈਕਗ੍ਰਾਉਂਡ ਕਿਦਾਂ ਦੀ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜਾ ਜਿਹੜਾ ਭਤੂਪੁਰ ਵਾਲਾ ਗੁਰਮੀਤ ਸਿੰਘ ਆ ਇੱਥੇ ਪਹਿਲਾਂ ਵੀ ਚਾਰ ਮੁਕਦਮੇ ਦਰਜ ਨੇ ਐਕਸਾਈਜ ਕਰਦੇ ਤੇ ਇਹ ਮੁੜ ਕੇ ਆਪਣਾ ਜਦੋਂ ਇਹ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਬਰਸਾਰੇ ਚਲਾ ਗਿਆ ਤੇ ਹੁਣ ਕਰੀਬ ਤਿੰਨ ਕੁ ਮਹੀਨੇ ਤੋਂ ਫੇਰ ਆਇਆ ਸੀਗਾ ਤੇ ਫੇਰ ਇਹਨੇ ਆ ਭੂਮੀ ਆਲੇ ਨਾਲ ਰਲ ਕੇ ਉਹਦਕੋ ਫੇਰ ਨੂੰ ਲਿਆ ਕੇ ਤੇ ਸੇਲ ਦਾ ਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ ਇਹ ਕਿੰਨੇ ਕਿਹੜੇ ਤਰ੍ਹਾਂ ਕੰਮ ਕਰਦਾ ਜੀ ਜੇ ਆ ਪੱਖ ਉਪਰਾਲੇ ਦੀ ਗੱਲ ਕਰੀ ਤੇ ਪਹਿਲਾਂ ਵੀ ਇਸ ਠੰਡੇ ਵਿੱਚ ਰਿਹਾ ਹੈ ਤਾਂ ਹੀ ਇੱਥੇ ਪਹਿਲਾਂ ਵੀ 4F1 ਨਾ ਦਰਜ ਨੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ ਐਫਆਰ ਦਰਜ ਹੋਈ ਆ ਤੇ ਮੇਨ ਇਹ ਦੋਸ਼ੀ ਹੈਗਾ ਇਹਨੇ ਇਹਨੂੰਗਾ ਸੇਲ ਨਹੀਂ ਪਰਚੇਜ਼ ਕਰਦਾ ਸੀ ਇਹ ਜਿਹੜੀ ਗੱਡੀ ਤੁਸੀਂ ਨਾ ਰਿਕਵਰ ਕੀਤੀ ਆ ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਏ ਚੋਰੀ ਦੀ ਆ ਇਹਦੀ ਤਤਕਸ਼ ਕਰ ਲਈ ਨਹੀਂ ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਤਕਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ ਇਹ ਦਿੱਲੀ ਦਾ ਵੀ ਕੰਮ ਕਰਦਾ ਸੀਗਾ ਬਾਕੀ ਆਪਾਂ ਵੈਰੀਫਾਈ ਕਰ ਰਹੇ ਆ ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ ਗੱਡੀ ਫਿਲਹਾਲ ਲਈ ਦੀ ਆ ਇਹਦਾ ਮਾਲਕ